ਹੈਲੋ, ਹਾਂਜੀ, sat sri akal ji. ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਕਰੀਮ ਆ ਜਿਹੜੀ ਉਹ ਸ਼ੇਅਰ ਕਰਨ ਜਾ ਰਹੀ ਹਾਂ, ਜਿਹਦੇ ਨਾਲ ਤੁਹਾਡਾ ਜਿਹੜਾ ਪੂਰਾ ਚਿਹਰੇ ਦਾ ਰੰਗ ਕਾਲਾ ਪੈ ਗਿਆ ਉਹ ਗੋਰਾ ਹੋ ਜਾਊਗਾ। ਠੀਕ ਆ, 100% ਗੋਰਾ ਹੋ ਜਾਊਗਾ। ਤੇ ਘਰ ਬਣਾ ਕੇ ਤੁਸੀਂ ਇਹਨੂੰ ਕਰੀਮ ਨੂੰ ਤਿਆਰ ਕਰ ਸਕਦੇ ਹੋ, ਸਟੋਰ ਕਰ ਸਕਦੇ ਹੋ। ਤੇ ਜਿਹੜੀ ਇਹ ਕਰੀਮ ਹੈ ਤੁਹਾਡੇ ਹਜ਼ਾਰਾਂ ਰੁਪਏ ਬਚਾ ਦੂਗੀ। ਠੀਕ ਆ, ਤੁਹਾਨੂੰ ਇੰਨਾ ਜ਼ਿਆਦਾ ਜਿਹੜਾ ਨਿਖਾਰ ਦਊ, ਤੁਹਾਡਾ ਚਿਹਰਾ ਜਿਹੜਾ ਬਹੁਤ ਜ਼ਿਆਦਾ ਚਮਕ ਜੂਗਾ। ਤੇ ਤੁਸੀਂ ਯਕੀਨ ਮੰਨਿਓ, ਬਣਾ ਕੇ ਦੇਖੋ, ਜਦੋਂ ਤੁਸੀਂ ਖੁਦ ਵਰਤੋਂਗੇ ਫਿਰ ਤੁਹਾਨੂੰ ਪਤਾ ਲੱਗੂਗਾ। ਤੇ ਚਲੋ ਜੀ, ਆਪਾਂ ਅੱਜ ਜਿਹੜੀ ਕਰੀਮ ਆ ਇਹ ਬਣਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਪਿੱਤਲ ਦੀ ਪ੍ਰਾਂਤ ਦੇ ਵਿੱਚ। ਠੀਕ ਆ ਜੀ, ਵੈਸੇ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ। ਤੇ ਠੀਕ ਆ ਜੀ, ਆਪਾਂ ਵੀ ਅੱਜ ਇਹ ਕਰੀਮ ਆ ਜਿਹੜੀ ਬਣਾਉਣੇ ਆਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਹੁਤ ਵਧੀਆ ਕਰੀਮ ਆ ਤੇ ਕੋਈ ਆਪਾਂ ਇਹਦੇ ਵਿੱਚ ਕੈਮੀਕਲ ਨਹੀਂ ਪਾਉਂਦੇ, ਜੋ ਆਪਣੇ ਕੋਲ ਹੈਗਾ। ਜਿਹੜਾ ਚੀਜ਼ਾਂ ਇਹਦੇ ਵਿੱਚ ਲੈਣੀਆਂ ਨੇ ਉਹ ਵੀ ਮੈਂ ਤੁਹਾਨੂੰ ਦਿਖਾ ਦੂੰ, 5-4 ਚੀਜ਼ਾਂ ਨੇਗੀਆਂ। ਠੀਕ ਆ ਜੀ, ਤੇ ਪਿੱਤਲ ਦੇ ਪ੍ਰਾਂਤ ਦੇ ਵਿੱਚ ਹੀ ਤੁਸੀਂ ਇਹਨੂੰ ਬਣਾਉਣਾ, ਚਾਹੇ ਥਾਲ ਲੈ ਲਓ ਚਾਹੇ ਤੁਸੀਂ ਪਿੱਤਲ ਦੀ ਪ੍ਰਾਂਤ ਲੈ ਲਓ। ਆਮ ਘਰਾਂ ਦੇ ਵਿੱਚ ਦੇਖੋ, ਹਰ ਇੱਕ ਘਰ ਦੇ ਵਿੱਚ ਪਿੱਤਲ ਦੀ ਪ੍ਰਾਂਤ ਤਾਂ ਹੁੰਦੀ ਹੋਈ ਆ। ਚਲੋ ਥਾਲ ਤਾਂ ਹੁਣ ਨਹੀਂ ਹੈਗੇ, ਕਿਸੇ ਕਿਸੇ ਘਰ ਵਿੱਚ ਨੇ, ਤੇ ਪਿੱਤਲ ਦੀ ਪ੍ਰਾਂਤ ਹਰ ਇੱਕ ਘਰ ਵਿੱਚ ਹੁੰਦੀ ਹੈ ਸ਼ਾਇਦ, ਹਨਾ। ਜੇ ਆਪਾਂ ਮਾਂਜਣ ਦੇ ਤੌਰ ਤੇ ਉਹਨੂੰ ਚੱਕ ਕੇ ਰੱਖ ਵੀ ਦਿੰਦੇ ਆ ਤਾਂ ਪੇਟੀ ਵਿੱਚ ਜ਼ਰੂਰ ਪਈ ਹੁੰਦੀ, ਉਹਨੂੰ ਕੱਢੋ ਪੇਟੀ ਤੋਂ ਬਾਹਰ, ਸਾਫ਼ ਕਰਕੇ ਕਰੀਮ ਬਣਾ ਲਓ। ਠੀਕ ਹੈ ਜੀ, ਤੇ ਚਲੋ ਜਾਂ ਕੜਾਹੀ ਵਗੈਰਾ ਹੁੰਦੀ ਉਹਦੇ ਵਿੱਚ ਬਣਾ ਲਓ। ਮਤਲਬ ਜਾਣੀ ਕਿ ਕੁੱਲ ਮੁੱਕ ਦੀ ਗੱਲ ਵੀ ਆਪਾਂ ਪਿੱਤਲ ਦਾ ਭਾਂਡਾ ਲੈ ਕੇ ਬਣਾਉਣੀ ਹੈ। ਠੀਕ ਹੈ, ਜੇ ਤੁਹਾਡੇ ਘਰ ਨਹੀਂ ਹੈਗੀ ਪਿੱਤਲ ਦੀ ਪ੍ਰਾਂਤ ਤਾਂ ਤੁਸੀਂ ਆਂਢੀ ਗੁਆਂਢੀ ਤੋਂ ਵੀ ਪ੍ਰਾਂਤ ਲੈ ਸਕਦੇ ਹੋਗੇ, ਉਹਦੇ ਵਿੱਚ ਬਣਾ ਲਓ। ਠੀਕ ਆ, ਕੋਈ ਵੱਡਾ ਕੰਮ ਨਹੀਂ ਹੈਗਾ, ਆਂਢੀ ਗੁਆਂਢੀ ਦੇ ਮਿਲ ਜਾਂਦੇ, ਜੇ ਆਪਣੇ ਨਹੀਂ ਹੋਊਗੀ ਤਾਂ ਤੁਸੀਂ ਉੱਦਾਂ ਬਣਾ ਲਿਓ। ਠੀਕ ਹੈ ਜੀ, ਤੇ ਚਲੋ ਜੀ, ਬਾਹਰ ਬਹੁਤ ਜ਼ਿਆਦਾ ਸ਼ੋਰ ਹੋ ਰਿਹਾ ਤਾਂ ਕਰਕੇ ਅੱਜ ਇੱਥੇ ਬਹਿ ਕੇ ਵੀਡੀਓ ਬਣਾ ਰਹੀ ਹਾਂ ਮੈਂ। ਤੇ ਅੱਜ ਮੈਂ ਦੇਖੋ, ਬਾਕੀ ਜਿਵੇਂ ਮੈਂ ਵੀ ਇਹ ਲਾਉਂਦੀ ਰਹਿੰਦੀ ਹਾਂ ਨਾ, ਅੱਜ ਮੈਂ ਕਹਿ ਰਹੀ ਸੀ ਵਿੱਚ ਵਿਚਾਲੇ ਗੱਲ ਰਹਿ ਗਈ ਵੀ ਚੇਨ ਪਾਈ ਆ। ਦੱਸੋ ਮੇਰੇ ਚੇਨ ਪਾਈ ਹੋਈ ਸੋਹਣੀ ਲੱਗਦੀ ਆ? ਦੱਸਿਓ। ਠੀਕ ਹੈ ਜੀ, ਮੈਨੂੰ ਕਦੇ ਕਦੇ ਸ਼ੌਂਕ ਜਿਹਾ ਜਾਗਦਾ ਹੁੰਦਾ ਵੀ ਮੈਂ ਪਾਵਾਂ, ਹਨਾ, ਤਾਂ ਮੈਂ ਅੱਜ ਮੇਰਾ ਮਨ ਜਿਹਾ ਕੀਤਾ ਮੈਂ ਪਾ ਲਈ ਆ। ਤੇ ਚਲੋ ਜੀ, ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਚੱਲਦੇ ਆਂ ਕਿਚਨ 'ਚ, ਪਰਾਤ ਲੈਂਦੇ ਆ ਤੇ ਜੋ ਵੀ ਸਮਾਨ ਆ ਤੁਹਾਨੂੰ ਸਮਾਨ ਦਿਖਾਉਣੀ ਆ ਤੇ ਆਪਾਂ ਕਰੀਮ ਆ ਜਿਹੜੀ ਉਹ ਬਣਾਉਣੀ ਸ਼ੁਰੂ ਕਰਦੇ ਆ। ਠੀਕ ਹੈ ਜੀ, ਇਹ ਕਰੀਮ ਬਣਾ ਕੇ ਤੁਸੀਂ ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਲਓ। ਕੱਚ ਦਾ ਜੇ ਹੈਗਾ ਤੁਹਾਡੇ ਕੋਲੇ ਕੋਈ ਛੋਟਾ ਜਿਹਾ ਡੱਬੀ ਹੈਗੀ ਹੈ ਨਾ, ਉਹਦੇ ਵਿੱਚ ਸਟੋਰ ਕਰਕੇ ਰੱਖ ਲਓ। ਠੀਕ ਹੈ ਜੀ, ਤੇ ਇਹਨੂੰ ਆਪਾਂ ਵਰਤੋ। ਠੀਕ ਹੈ ਜੀ, ਤੇ ਚਲੋ ਜੀ, ਤੇ ਵਰਤੋਂਗੇ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ। ਤੁਸੀਂ ਕਮੈਂਟ ਨਹੀਂ ਕਰਦੇ ਹੈਗੇ, ਕਮੈਂਟ ਬਹੁਤ ਘੱਟ ਕਰਦੇ ਤੁਸੀਂ। ਪਲੀਜ਼ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ, ਜੇ ਨਹੀਂ ਵੀ ਤੁਹਾਨੂੰ ਮੇਰਾ ਕੋਈ ਵੀ ਮਤਲਬ ਮੇਰੀ ਬਣਾਈ ਕਰੀਮ ਆ ਜਾਂ ਕੋਈ ਫੇਸ ਪੈਕ ਆ ਕੋਈ ਹੈ, ਜੇ ਉਹਦੇ ਵਿੱਚ ਕੋਈ ਵੀ ਨੁਕਸ ਹੁੰਦਾਗਾ ਤਾਂ ਮੈਨੂੰ ਪਲੀਜ਼ ਜ਼ਰੂਰ ਦੱਸਿਆ ਕਰੋ ਵੀ ਸਾਨੂੰ ਫਰਕ ਪਿਆ ਜਾਂ ਨਹੀਂ ਪਿਆ, ਹਨਾ, ਤਾਂ ਜ਼ਰੂਰ ਦੱਸਿਆ ਕਰੋ। ਤੁਸੀਂ ਦੱਸਦੇ ਨਹੀਂ ਹੈਗੇ, ਬਾਅਦ ਦੇ ਵਿੱਚ ਵੀ ਤੁਸੀਂ ਨਹੀਂ ਦੱਸਦੇ, ਤੁਸੀਂ ਦੱਸਿਆ ਕਰੋ। ਫਿਰ ਮੈਂ ਆਪਾਂ ਤੁਹਾਨੂੰ ਉਸ ਦੇ ਲਈ ਕਈ ਵਾਰ ਆਪਣੇ ਚ ਬਣਾਉਣ ਚ ਗੜਬੜੀ ਰਹਿ ਜਾਂਦੀ ਹੈ ਕੋਈ ਚੀਜ਼, ਹਨਾ, ਘੱਟ ਵੱਧ ਪੈ ਜਾਂਦੀ ਆ, ਤੁਸੀਂ ਜ਼ਰੂਰ ਦੱਸਿਆ ਕਰੋ, ਤੁਸੀਂ ਦੱਸਦੇ ਨਹੀਂ ਹੈਗੇ। ਤੇ ਚਲੋ ਜੀ, ਬਿਨਾਂ ਆਪਾਂ ਹੁਣ ਬਾਹਲੀਆਂ ਗੱਲਾਂ ਬਾਤਾਂ ਕਰਦੇ ਹੋਏ ਚੱਲਦੇ ਆ ਕਿਚਨ 'ਚ। ਤੇ ਮੇਰਾ ਪੈਪ ਡਿੱਗ ਗਿਆ, ਉਹਦੇ ਵਿੱਚ ਨਿਗਾਹ ਨਾ ਬਾਰ-ਬਾਰ ਜਾ ਰਹੀ ਹੈ ਮੇਰੀ, ਟਰਾਈਪੋਡ ਵਾਲਾ ਪੈਪ। ਤੇ ਚਲੋ ਜੀ, ਕਿਚਨ 'ਚ ਚੱਲਦੇ। ਪਹਿਲਾਂ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਸਾਰਾ ਜਿਹੜਾ ਸਮਾਨ ਆ ਉਹ ਦਿਖਾ ਦਿੰਨੀ ਆ, ਠੀਕ ਆ, ਵੀ ਕਿਹੜਾ ਕਿਹੜਾ ਆਪਾਂ ਸਮਾਨ ਲੈਣਾ ਇਹਦੇ ਲਈ। ਤੇ ਤੁਹਾਡੀ ਸਕਿਨ ਇੰਨੀ ਕੁ ਜ਼ਿਆਦਾ ਚਮਕ ਜੂਗੀ, ਜਿਵੇਂ ਸਰਦੀਆਂ ਆ ਰਹੀਆਂ ਨੇ ਹਨਾ, ਬਹੁਤ ਵਧੀਆ ਕਰੀਮ ਬਣ ਕੇ ਤਿਆਰ ਹੋ ਤੁਹਾਡੀ। ਇਹਨੂੰ ਤੁਸੀਂ ਰਾਤ ਨੂੰ ਲਾਓ, ਦਿਨੇ ਲਾਓ, ਜਦੋਂ ਮਰਜ਼ੀ ਲਾਓ, ਠੀਕ ਹੈ ਜੀ। ਜਿਵੇਂ ਵਿਆਹ ਸ਼ਾਦੀਆਂ ਆ ਰਹੀਆਂ ਨੇ, ਤੁਸੀਂ ਇਹਨੂੰ ਹੁਣ ਤੁਹਾਡਾ ਇੱਕ ਹਫ਼ਤੇ ਦੇ ਵਿੱਚ, ਹਫ਼ਤਾ ਕੀ ਹਫ਼ਤੇ ਤੋਂ ਪਹਿਲਾਂ ਤੁਹਾਡਾ ਫੇਸ ਚਮਕ ਜੂ, ਰੰਗ ਤੁਹਾਡਾ ਗੋਰਾ ਹੋ ਜਾਊਗਾ, ਠੀਕ ਹੈ ਜੀ। ਵਿੰਟਰਸ ਦੇ ਲਈ ਵੈਸੇ ਵੀ ਇਹ ਸਪੈਸ਼ਲ ਕਰੀਮ ਆ, ਬਹੁਤ ਵਧੀਆ ਹੈਗੀ, ਤੁਸੀਂ ਇਹਨੂੰ ਬਣਾ ਕੇ ਟਰਾਈ ਜ਼ਰੂਰ ਕਰਿਓ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਫਟਕੜੀ, ਠੀਕ ਹੈ ਜੀ, ਜਿਹਨੂੰ ਕਿ ਆਪਾਂ ਇੰਗਲਿਸ਼ ਦੇ ਵਿੱਚ ਐਲਮ ਵੀ ਕਹਿ ਦਿੰਦੇ ਆ। ਫਟਕੜੀ ਚਾਹੀਦੀ ਆਪਾਂ ਨੂੰ, ਇਹ ਹੈਗੀ ਆ 100 ਗ੍ਰਾਮ, ਠੀਕ ਹੈ ਜੀ। ਇੱਕ ਹੁੰਦੀ ਸਿੰਪਲ ਡਲੀਆਂ ਵਾਲੀ, ਤੁਸੀਂ ਉਹ ਵੀ ਲੈ ਸਕਦੇ ਹੋ, ਇਹ ਨਹੀਂ ਹੈਗਾ ਵੀ ਇਹੀ ਲੈਣੀ ਹੈ ਜ਼ਰੂਰੀ, ਠੀਕ ਹੈ ਜੀ। ਤੋਂ ਆਪਾਂ ਅੱਧੀ ਪਾਵਾਂਗੇ ਤੇ ਦੂਸਰੀ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ, ਤੀਸਰਾ ਆਪਾਂ ਇਹਦੇ ਵਿੱਚ ਐਲੋਵੇਰਾ ਜੈਲ, ਗਲਿਸਰੀਨ ਤੇ ਨਾਰੀਅਲ ਦਾ ਤੇਲ, ਠੀਕ ਹੈ ਜੀ। ਤੇ ਨਾਰੀਅਲ ਦਾ ਤੇਲ ਪਾਵਾਂਗੇ। ਜੇ ਤੁਸੀਂ ਚਾਹੋ ਤਾਂ ਇੱਕ ਅੱਧਾ ਵਿਟਾਮਿਨ ਈ ਦਾ ਇੱਕ ਕੈਪਸੂਲ ਪਾਉਣਾ ਪਾ ਸਕਦੇ ਹੋ, ਨਹੀਂ ਤੁਹਾਡੀ ਮਰਜ਼ੀ। ਤੇ ਆਪਾਂ ਲੈਣੀ ਹੈ ਪਿੱਤਲ ਦੀ ਪ੍ਰਾਂਤ, ਠੀਕ ਹੈ, ਤੇ ਰੱਖ ਲਿਆ, ਠੀਕ ਹੈ ਜੀ।
ਇੱਥੇ ਲਿਆ ਕੇ ਟੇਬਲ
ਤੇ ਹੁਣ ਆਪਾਂ ਕਰੀਮ ਜਿਹੜੀ ਪਿੱਤਲ ਦੀ ਪ੍ਰਾਂਤ ਦਾ ਕਮਾਲ, ਤੇ ਪਿੱਤਲ ਦੇ ਪ੍ਰਾਂਤ ਦੇ ਵਿੱਚ ਆਪਾਂ ਕਰੀਮ ਜਿਹੜੀ ਬਣਾਉਣੀ ਸਟਾਰਟ ਕਰਦੇ ਹਾਂ, ਠੀਕ ਹੈ ਜੀ। ਚਲੋ ਜੀ, ਅੱਧੀ ਫਟਕੜੀ ਆਪਾਂ ਲੈ ਲਈ ਤੇ ਅੱਧੀ ਆਪਾਂ ਰੱਖ ਦਿੱਤੀ ਹੈ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਇਸ ਤਰ੍ਹਾਂ ਕੁੱਟ ਲਵਾਂਗੇ, ਜਲਦੀ ਇਹਨੇ ਫੁੱਟ ਜਾਣਾ। ਜਾਂ ਆਪਾਂ ਇਹਨੂੰ ਕੁੱਟ ਲਈਏ ਪਹਿਲਾਂ, ਫਿਰ ਦਿਖਾਉਣੇ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਆਪਾਂ ਫਟਕੜੀ ਨੂੰ ਇਹਦਾ ਪਾਊਡਰ ਬਣਾ ਲਿਆ, ਠੀਕ ਹੈ ਜੀ। 50 ਗ੍ਰਾਮ ਇਹ ਜਿਹੜੀ ਹੈਗੀ ਫਟਕੜੀ, ਠੀਕ ਹੈ ਜੀ। ਤੁਸੀਂ ਇਸੇ ਤਰ੍ਹਾਂ ਦੀ ਲੈ ਆਇਓ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਵੈਸੇ ਦੂਜੀ ਵੀ ਲੈ ਸਕਦੇ ਹੋ, ਫੇਸ ਲਈ ਇਹ ਬਹੁਤ ਵਧੀਆ ਚੀਜ਼ ਹੈ ਹਨਾ। ਤੇ ਲਓ ਜੀ, ਇਹ ਆਪਾਂ ਬਰੀਕ ਕਰ ਲਈ ਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਪਾਵਾਂਗੇ ਨਾਰੀਅਲ ਦਾ ਤੇਲ। ਪਹਿਲਾਂ ਆਪਾਂ ਹਲਦੀ ਪਾ ਲਈਏ, ਫਿਰ ਚਮਚ ਜਿਹੜਾ ਗਿੱਲਾ ਹੋ ਜਾਊਗਾ। ਇਹ ਕਸਤੂਰੀ ਹਲਦੀ ਆ, ਤੁਸੀਂ ਦੂਜੀ ਹਲਦੀ ਵੀ ਪਾ ਸਕਦੇ ਹੋ। ਅੱਧਾ ਕੁ ਚਮਚ ਪਾਤਾ ਆਪਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ ਨਾਰੀਅਲ ਦਾ ਤੇਲ ਪਾ ਲੈਂਦੇ ਹਾਂ। ਜਿਵੇਂ 50 ਗ੍ਰਾਮ ਇਹ ਉਹ ਆ ਗਈ ਹੈ ਨਾ, ਤਾਂ 20 ਗ੍ਰਾਮ ਆਪਾਂ ਨਾਰੀਅਲ ਦਾ ਤੇਲ ਆ ਜਿਹੜਾ ਉਹ ਪਾ ਲਵਾਂਗੇ। ਬਹੁਤ ਵਧੀਆ ਕਰੀਮ ਬਣ ਕੇ ਤਿਆਰ ਹੋ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਗਲਿਸਰੀਨ 1 ਚਮਚ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ 20 ਗ੍ਰਾਮ ਇਹਦੇ ਵਿੱਚ ਐਲੋਵੇਰਾ ਜਿਹੜੀ ਜੈਲ ਪਾ ਲਵਾਂਗੇ।
ਖਤਮ ਹੋਣ ਲੱਗੀ ਹੈ ਮੇਰੀ ਜੈਲ ਆ ਜਿਹੜੀ ਐਲੋਵੇਰਾ। ਲਓ ਜੀ, ਆਹ ਆਪਾਂ ਪਾ ਦਈਏ ਤੇ ਜੈਲ, ਠੀਕ ਆ ਜੀ। ਆਹ ਹੁਣ ਆਪਾਂ ਪਾ ਦਿੰਦੇ ਇਹਦੇ ਵਿੱਚ ਵਿਟਾਮਿਨ ਈ ਦਾ ਇੱਕ ਕੈਪਸੂਲ ਪਾਇਆ ਮੈਂ, ਜ਼ਿਆਦਾ ਨਹੀਂ, ਠੀਕ ਆ ਜੀ, ਇੱਕੋ ਹੀ ਪਾਇਆ। ਆਪਸ਼ਨਲ ਆ, ਜੇ ਤੁਸੀਂ ਪਾਉਣਾ ਤਾਂ ਪਾ ਸਕਦੇ ਹੋ, ਨਹੀਂ ਪਾਉਣਾ ਤਾਂ ਤੁਹਾਡੀ ਮਰਜ਼ੀ, ਠੀਕ ਆ ਜੀ। ਲਓ ਜੀ, ਆਪਾਂ ਹੁਣ ਇਹਨੂੰ ਕਰ ਲਈਏ ਮਿਕਸ। ਲਓ ਜੀ, ਕਰੀਮ ਬਣਾਉਣੀ ਆਪਾਂ ਸ਼ੁਰੂ ਕਰਦੇ ਹਾਂ। ਸਾਰਾ ਸਮਾਨ ਆਪਾਂ ਜਿਹੜਾ ਪਹਿਲਾਂ ਤਾਂ ਹੱਥ ਨਾਲ ਮਿਕਸ ਕਰ ਲਿਆ, ਜੋ ਵੀ ਮੈਂ ਸਮਾਨ ਪਾਇਆ ਸੀਗਾ ਪਰਾਤ ਵਿੱਚ ਸਾਰਾ ਹੱਥਾਂ ਨਾਲ ਮਿਕਸ ਕਰ ਲਿਆ। ਤੇ ਮਿਕਸ ਕਰਨ ਤੋਂ ਬਾਅਦ ਉਸ ਤੋਂ ਬਾਅਦ ਕੋਈ ਵੀ ਸਟੀਲ ਦਾ ਗਲਾਸ ਲੈ ਲਿਓ ਜਿਹਦਾ ਤਲਾ ਜਿਹੜਾ ਪਲੇਨ ਹੋਵੇ, ਕਿਉਂਕਿ ਹੱਥ ਨਾਲ ਇਹ ਆਪਾਂ ਜਿੰਨੇ ਮਰਜ਼ੀ ਮਿਕਸ ਕਰ ਲਈਏ ਨਹੀਂ ਬਣਨੀ ਹੈਗੀ, ਹੈ ਨਾ। ਤੁਹਾਡਾ ਟਾਈਮ ਵੇਸਟ ਜਾਊਗਾ, ਟਾਈਮਿੰਗ ਖਰਾਬ ਜਾਊ ਤੁਹਾਡਾ, ਚੀਜ਼ਾਂ ਵੀ ਤੁਹਾਡੀਆਂ ਖਰਾਬ ਜਾਣਗੀਆਂ, ਤੁਹਾਡਾ ਟਾਈਮ ਵੀ ਖਰਾਬ ਜਾਊਗਾ। ਤੁਸੀਂ ਕੋਈ ਵੀ ਇਸ ਤਰ੍ਹਾਂ ਪਲੇਨ ਤਲੇ ਵਾਲਾ ਗਲਾਸ ਲੈਣਾ ਤੇ ਗਲਾਸ ਨਾਲ ਚੰਗੀ ਤਰ੍ਹਾਂ ਇਹਨੂੰ ਮਸਲਦੇ ਜਾਣਾ, ਮਿਕਸ ਕਰਦੇ ਜਾਣਾ ਉਦੋਂ ਤੱਕ ਜਦੋਂ ਤੱਕ ਇਹ ਕਰੀਮ ਜਿਹੜੀ ਬਣ ਕੇ ਨਾ ਤਿਆਰ ਹੋ ਜੇ, ਇੱਕ ਮੱਲਮ ਦੀ ਤਰ੍ਹਾਂ ਨਾ ਬਣ ਜੇ ਨਾ, ਉਦੋਂ ਤੱਕ ਤੁਸੀਂ ਮਿਕਸ ਕਰਨਾ। ਜਿਵੇਂ ਕਿ ਤੁਹਾਨੂੰ 15 ਕੁ ਮਿੰਟ ਦਾ ਜਿਹੜਾ 10-15 ਮਿੰਟ ਦਾ ਟਾਈਮ ਇਹ 'ਤੇ ਲੱਗੂਗਾ, ਠੀਕ ਆ, ਜ਼ਿਆਦਾ ਟਾਈਮ ਨਹੀਂ ਲੱਗਦਾ, 10-15 ਮਿੰਟ ਦਾ ਟਾਈਮ ਹੀ ਲੱਗੂਗਾ। ਤੇ ਗਲਾਸ ਨਾਲ ਹੀ ਇਹ ਜਿਹੜੀ ਕਰੀਮ ਬਣੂਗੀ, ਹੱਥ ਨਾਲ ਚਾਹੇ ਤੁਸੀਂ ਜਿੰਨੀ ਮਰਜ਼ੀ ਮਸਲ ਲਿਓ ਤਾਂ ਨਹੀਂ ਬਣਨੀ। ਆ ਦੇਖੋ, ਇਸ ਤਰ੍ਹਾਂ ਇਹ ਮੱਲਮ ਦੀ ਤਰ੍ਹਾਂ ਬਣਨੀ ਸ਼ੁਰੂ ਹੋ ਗਈ ਆ, ਠੀਕ ਆ ਜੀ। ਆ ਦੇਖੋ, ਮੈਂ ਤੁਹਾਨੂੰ ਲਾ ਕੇ ਵੀ ਦਿਖਾਉਂਗੀ ਹੱਥ ਤੇ। ਤੇ ਮੱਲਮ ਦੀ ਤਰ੍ਹਾਂ ਬਣ ਗਈ, ਜਦੋਂ ਪੂਰੀ ਮੁਲਾਇਮ ਬਣ ਗਈ ਫਿਰ ਤੁਸੀਂ ਇਹਨੂੰ ਕਿਸੇ ਵੀ ਕੰਟੇਨਰ ਵਿੱਚ ਕੱਢ ਲਿਓ, ਹਨਾ। ਬਹੁਤ ਸੌਖਾ ਤਰੀਕਾ, ਤੁਸੀਂ ਇਹ ਕਰੀਮ ਬਣਾ ਕੇ ਦੇਖਿਓ, ਤੁਸੀਂ ਖੁਦ ਕਹੋਗੇ, ਖੁਦ ਹੈਰਾਨ ਹੋ ਜਾਓਗੇ ਵੀ ਇੰਨੀ ਵਧੀਆ ਕਰੀਮ। ਤੁਸੀਂ ਡੇਲੀ ਵਰਤਿਓ ਇਹਨੂੰ, ਕੋਈ ਇਹਦਾ ਨੁਕਸਾਨ ਨਹੀਂ ਆ। ਦੇਖੋ, ਇਸ ਤਰ੍ਹਾਂ ਇਹ ਮੱਲਮ ਦੀ ਤਰ੍ਹਾਂ ਬਣ ਗਈ ਹੈਗੀ। ਮੈਂ ਤੁਹਾਨੂੰ ਆਪਣੇ ਹੱਥ ਤੇ ਲਾ ਕੇ ਵੀ ਦਿਖਾ ਰਹੀ ਹਾਂ, ਫੇਸ ਤੇ ਵੀ ਲਾ ਕੇ ਦਿਖਾਉਂਗੀ ਤੁਹਾਨੂੰ ਮੈਂ, ਠੀਕ ਆ। ਇਹਨੂੰ ਆਪਾਂ ਕਈ ਤਰ੍ਹਾਂ ਵਰਤ ਸਕਦੇ ਹਾਂ, ਮਤਲਬ <clears throat> ਦੋ ਤਿੰਨ ਤਰੀਕਿਆਂ ਨਾਲ ਵਰਤ ਸਕਦੇ ਹਾਂ, ਤੇ ਉਹ ਵੀ ਤੁਹਾਨੂੰ ਅੱਗੇ ਅੱਗੇ ਦੱਸੂਗੀ ਵੀਡੀਓ 'ਚ। ਤੇ ਲਓ ਜੀ, ਦੇਖ ਸਕਦੇ ਵਿੱਚ ਇਹ ਤੁਹਾਡੀ ਉਸਦੇ ਰਚੂਗੀ ਤੁਹਾਡੀ ਚਮੜੀ ਵਿੱਚ, ਠੀਕ ਆ। ਇਹ ਨਹੀਂ ਹੈਗਾ ਵੀ ਨਹੀਂ ਉਹ ਹੋਊਗੀ, ਰਚੂਗੀ। ਬਹੁਤ ਵਧੀਆ ਇੱਕ ਮੱਲਮ ਟਾਈਪ ਜਿਹੜੀ ਕਰੀਮ ਬਣ ਕੇ ਤਿਆਰ ਹੋਈ ਹੈਗੀ, ਠੀਕ ਆ ਜੀ। ਤੇ ਚਲੋ ਜੀ, ਇਹ ਹੋ ਗਿਆ। ਉਸ ਤੋਂ ਬਾਅਦ ਆਪਾਂ ਇਹਨੂੰ ਹੁਣ ਸਾਰੀ ਕਰੀਮ ਨੂੰ ਇਕੱਠੀ ਕਰ ਲਾਂਗੇ। ਇਕੱਠੀ ਕਰਕੇ ਫਿਰ ਤੁਹਾਨੂੰ ਲਾ ਕੇ ਵੀ ਦਿਖਾਉਣੀ ਆ ਮੈਂ, ਠੀਕ ਆ ਜੀ। ਤੇ ਬਣਾ ਕੇ ਜ਼ਰੂਰ ਦੇਖੋ, ਟਰਾਈ ਕਰਿਓ ਇੱਕ ਵਾਰ, ਹਨਾ। ਕੋਈ ਜ਼ਿਆਦਾ ਖਰਚਾ ਤਾਂ ਦੇਖੋ ਆਉਂਦਾ ਨਹੀਂ ਹੈਗਾ। ਵੈਸੇ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਆਪਾਂ ਆਮ ਆਪਣੇ ਘਰਾਂ ਵਿੱਚ ਰੱਖਦੇ ਹੀ ਆਂਗੇ, ਕਿਉਂਕਿ ਵਰਤਦੇ ਰਹਿੰਦੇ ਐਲੋਵੇਰਾ ਜੈਲ, ਹਨਾ, ਆਪਾਂ ਰੱਖਦੇ ਹਾਂ। ਪਰ ਇਹ ਕੁਆਂਟਿਟੀ ਇਹਦੀ ਜਿਹੜੀ ਇਹਦੀ ਬਿਲਕੁਲ ਥੋੜ੍ਹੀ ਬਣੂਗੀ, ਜਿਵੇਂ 50 ਗ੍ਰਾਮ ਫਟਕੜੀ ਜਿਹੜੀ ਪਾਈ ਸੀ ਮੈਂ ਇਹਦੇ ਵਿੱਚ, ਹਨਾ। ਤੇ ਕਿਉਂਕਿ ਇਹ ਥੋੜ੍ਹੀ ਜਦੋਂ ਆਪਾਂ ਮਸਲਦੇ ਮੱਲਮ ਦੀ ਸ਼ੇਪ, ਹਨਾ, ਵਿੱਚ ਆ ਜਾਂਦੀ, ਫਾਰਮ ਦੇ ਵਿੱਚ ਆ ਜਾਂਦੀ ਹੈ ਜਿਹੜੀ ਇਹ ਕਰੀਮ, ਤਾਂ ਥੋੜ੍ਹੀ ਰਹਿ ਜਾਂਦੀ ਹੈਗੀ। ਤੇ ਚਲੋ ਜੀ, ਜਿੰਨੀ ਕੁ ਵੀ ਬਣੀ ਇਹਨੂੰ ਸਾਰੀ ਨੂੰ ਆਪਾਂ ਇਕੱਠੀ ਕਰ ਲੈਂਦੇ ਹਾਂ। ਇਕੱਠੀ ਕਰਕੇ ਫਿਰ ਕਿਸੇ ਖਾਲੀ ਕੰਟੇਨਰ ਦੇ ਵਿੱਚ ਪਾ ਕੇ ਰੱਖ ਲੂੰਗੀ ਮੈਂ। ਤੇ ਲਓ ਜੀ, ਸਾਰੀ ਆਪਾਂ ਦੇਖ ਸਕਦੇ ਹੋ ਤੁਸੀਂ, ਬਿਲਕੁਲ ਇੱਕ ਮੱਲਮ ਦੀ ਤਰ੍ਹਾਂ ਨਾ ਬਣ ਗਈ ਆਪਣੇ ਆਪ ਕੰਟੇਨਰ ਵਿੱਚ। ਦੇਖੋ, ਮੈਂ ਛੱਡ ਰਹੀ ਹਾਂ ਉਂਗਲ ਤੇ ਜਾ ਰਹੀ ਹੈਗੀ, ਹੈ ਨਾ।
ਤੇ ਬਣਾਉਣੀ ਸੌਖੀ ਆ ਤੇ ਰਿਜ਼ਲਟ ਵੀ ਸੱਚੀ ਕਹਿੰਦੇ ਮੈਂ ਤੁਹਾਨੂੰ 100% ਮਿਲਣਗੇ, ਤੁਸੀਂ ਟਰਾਈ ਕਰਿਓ। ਦੇਖੋ ਸਰਦੀ ਆ ਗਈ ਹੈ ਨਾ, ਸਰਦੀ ਆ ਕਿ ਆਪਾਂ ਸਰਦੀਆਂ ਵਾਲੀਆਂ ਲੋਸ਼ਨ ਸਰਦੀ ਵਾਲੇ ਜਾਂ ਕੋਈ ਵੀ ਸਰਦੀ ਵਾਲੀਆਂ ਕਰੀਮਾਂ ਆਪਾਂ ਲੈ ਕੇ ਆਉਣੇ ਆ, ਪਰ ਮੇਰੇ ਕਹਿਣ ਤੇ ਇੱਕ ਵਾਰ ਤੁਸੀਂ ਇਹ ਕਰੀਮ ਜ਼ਰੂਰ ਬਣਾ ਕੇ ਦੇਖ ਲਿਓ। ਜੇ ਤੁਹਾਨੂੰ ਕੋਈ ਜ਼ਿਆਦਾ ਮਹਿੰਗੀ ਬਣਦੀ ਨਹੀਂ ਹੈਗੀ, ਵੇਸਟ ਤੁਹਾਡਾ ਕੋਈ 1 ਰੁਪਈਆ ਵੀ ਨਹੀਂ ਜਾਂਦਾ ਹੈਗਾ ਇਹਦੇ ਵਿੱਚ ਵੀ ਤੁਹਾਨੂੰ ਐਂ ਲੱਗੇ ਵੀ ਵੇਸਟ ਜਾਊ ਜਾਂ ਸਾਡੇ ਤੋਂ ਬਣਨੀ ਨਹੀਂ। ਬਹੁਤ ਸੌਖੇ, ਤੁਸੀਂ ਇੱਕ ਵਾਰ ਮੇਰੇ ਕਹਿਣ ਤੇ ਟਰਾਈ ਕਰੋ, ਬਣਾ ਕੇ ਦੇਖੋ, ਠੀਕ ਆ ਜੀ। ਲਓ ਜੀ, ਆਪਾਂ ਕਰੀਮ ਤੁਹਾਨੂੰ ਲਾ ਕੇ ਦਿਖਾਉਂਦੇ ਆ। ਬਣਾ ਲਈ ਆਪਾਂ ਮੱਲਮ। ਤੇ ਤੁਸੀਂ ਨਾ ਇਹਨੂੰ ਪਰਾਤ ਦੇ ਵਿੱਚ ਪਾ ਕੇ ਜਿਹੜਾ ਸਾਰਾ ਸਮਾਨ ਆ ਉਹ ਪਾ ਕੇ ਤੁਸੀਂ ਇਹਨੂੰ ਗਲਾਸ ਨਾਲ ਬਣਾਇਓ। ਹੱਥਾਂ ਨਾਲ ਬਹੁਤ ਜ਼ਿਆਦਾ ਟਾਈਮ ਲੱਗਦਾ, ਨਾਲੇ ਹੱਥਾਂ ਨਾਲ ਉਨੀ ਪ੍ਰੋਪਰ ਬਣਦੀ ਨਹੀਂ ਹੈਗੀ। ਗਲਾਸ ਦਾ ਜਿਹੜਾ ਥੱਲਾ ਉਹਨੂੰ ਪਰਾਤ ਦੇ ਵਿੱਚ ਜਿਹੜੀ ਮੱਲਮ ਆਪਾਂ ਬਣਾਉਣੀ ਹੈ ਕਰੀਮ, ਇਹ ਘੁਮਾਈ ਜਾਇਓ, ਠੀਕ ਹੈ। ਤੇ ਤੁਹਾਡੀ ਕਰੀਮ ਬਹੁਤ ਸੋਹਣੀ ਬਣੂਗੀ। ਦੇਖੋ ਮੈਂ ਤੁਹਾਨੂੰ ਲਾ ਕੇ ਵੀ ਦਿਖਾਉਣੀ ਆ।
ਆਵਾਜ਼ ਨਹੀਂ ਸੁਣੀ ਨਾ ਰੋਕ ਨਾ ਰੋਕ।
ਤੁਸੀਂ ਇਹਨੂੰ ਰਾਤ ਨੂੰ ਵੀ ਲਾ ਸਕਦੇ ਹੋ, ਜੇ ਤੁਹਾਡੇ ਕੋਲ ਦਿਨ ਦੇ ਟਾਈਮ ਵਿੱਚ ਵੀ ਕਿਤੇ ਨਹੀਂ ਜਾਣਾ, ਘਰੇ ਹੀ ਆਉਣਾ, ਤਾਂ ਵੀ ਤੁਸੀਂ ਲਾ ਸਕਦੇ ਹੋ। ਤੇ ਬਾਕੀ ਤੁਹਾਨੂੰ ਮੈਂ ਲਾ ਕੇ ਦਿਖਾਉਣੀ ਫੇਸ ਦੇ ਵਿੱਚ ਇਹ ਪੂਰੀ ਤਰ੍ਹਾਂ ਐਬਜ਼ੌਰਬ ਹੋ ਜੂ, ਰੱਜ ਜੂ ਜਣੀ ਕਿ। ਹੱਥਾਂ ਤੇ ਨਹੀਂ ਲੱਗੀ ਹੋਈ, ਐਵੇਂ ਜਿਵੇਂ ਕੜਕੜੀ ਦੇ ਥੋੜੇ ਜਿਹੇ ਹਲਕੇ ਜਿਹੇ ਤਾਂ ਰਹਿੰਦੇ ਨੇ ਉਹ, ਪਰ ਉਦਾਂ ਵਧੀਆ ਹੈਗੀ। ਚਾਹੇ ਤੁਸੀਂ ਰਾਤ ਨੂੰ ਲਾ ਕੇ ਪੈ ਜਾਓ, ਤੁਹਾਡਾ ਫੇਸ ਦੇਖੋ ਦਿਨਾਂ ਵਿੱਚ ਕਿੰਨਾ ਸੋਹਣਾ ਹੋ ਜਾਂਦਾ। ਇੱਕ ਹਫ਼ਤਾ ਲਾ ਲਓ, ਇੱਕ ਹਫ਼ਤੇ 'ਚ ਤੁਹਾਨੂੰ ਪਤਾ ਲੱਗ ਜੂਗਾ ਵੀ ਇਹਦੇ ਕੀ ਰਿਜ਼ਲਟ ਨੇ।
ਚੱਲਦਾ
ਤੁਸੀਂ ਕੁਆਂਟੀਟੀ ਆਪਣੇ ਹਿਸਾਬ ਦੇ ਨਾਲ ਵਧਾ ਘਟਾ ਸਕਦੇ ਹੋ। ਪਹਿਲਾਂ ਥੋੜੀ ਬਣਾ ਕੇ ਦੇਖ ਲਿਓ, ਜ਼ਿਆਦਾ ਨਾ ਬਣਾਇਓ, ਥੋੜੀ ਜਿਹੀ ਬਣਾ ਕੇ ਦੇਖ ਲਿਓ। ਜੇਕਰ ਤੁਹਾਨੂੰ ਐ ਲੱਗਿਆ ਨਾ, ਜਾਂ ਤੁਸੀਂ ਇਹਨੂੰ ਐਵੇਂ ਜਿਵੇਂ ਪੂਰੀ ਰਚਾ ਕੇ ਆਪਣੇ ਫੇਸ ਦੇ ਉੱਪਰ ਹਨਾ ਲਾ ਕੇ 20 ਮਿੰਟ ਰੱਖ ਕੇ ਤੁਸੀਂ ਸਾਫ਼ ਵੀ ਕਰ ਸਕਦੇ ਹੋ, ਜਾਂ ਤੁਸੀਂ ਰਾਤ ਨੂੰ ਲਾ ਲਓ, ਰਾਤ ਨੂੰ ਲਾ ਕੇ ਤੁਸੀਂ ਸਵੇਰੇ ਫੇਸ ਵਾਸ਼ ਕਰ ਲਓ, ਠੀਕ ਹੈ ਜੀ।
ਸੀਜ਼ਨ ਦੀ ਆਪਾਂ ਜਾਊਂਗਾ।
ਇਸ ਤਰ੍ਹਾਂ ਵੀ ਲਾ ਸਕਦੇ ਹੋ।
ਕਿੱਥੇ ਨੇ ਤੈਨੂੰ?
ਲਓ ਜੀ, ਮੈਂ ਤੁਹਾਨੂੰ ਥੋੜੀ ਦੇਰ ਬਾਅਦ ਫੇਸ ਆਪਣਾ ਧੋ ਕੇ ਦਿਖਾਉਂਗੀ, ਠੀਕ ਆ। ਅੱਧੇ ਕੁ ਘੰਟੇ ਬਾਅਦ, ਅੱਧਾ ਘੰਟਾ ਤਾਂ ਰੱਖ ਲੂੰਗੀ ਵਧੀਆ। ਮੈਂ ਤੁਹਾਨੂੰ ਅੱਧੇ ਘੰਟੇ ਬਾਅਦ ਆਪਣਾ ਫੇਸ ਧੋ ਕੇ ਦਿਖਾਉਣੀ ਆ, ਠੀਕ ਹੈ ਜੀ।
ਕਿੱਥੇ?
ਲਓ ਜੀ, ਲਾ ਲਈ ਮੈਂ।
ਫੇਰ?
ਲਓ ਜੀ, ਅੱਧੇ ਘੰਟੇ ਬਾਅਦ ਮਿਲਦੇ ਤੁਹਾਨੂੰ। ਲਓ ਜੀ, ਦੇਖੋ ਫੇਸ ਮੈਂ ਆਪਣਾ ਵਾਸ਼ ਕਰ ਲਿਆ, ਦੇਖੋ ਕਿੰਨਾ ਫਰਕ ਪੈ ਗਿਆ ਹਨਾ। ਅੱਧਾ ਕੁ ਘੰਟਾ ਮੈਂ ਰੱਖ ਲਿਆ ਸੀਗਾ ਲਾ ਕੇ ਕਰੀਮ ਨੂੰ, ਤੇ ਅੱਧੇ ਘੰਟੇ ਬਾਅਦ ਫੇਸ ਵਾਸ਼ ਕੀਤਾ ਤੇ ਬਹੁਤ ਜ਼ਿਆਦਾ ਫਰਕ ਪੈ ਗਿਆ। ਤੁਸੀਂ ਇਹਨੂੰ ਪੂਰੀ ਰਾਤ ਰੱਖੋਗੇ, ਤੁਹਾਨੂੰ ਰਿਜ਼ਲਟ ਇਹਦੇ ਜਲਦੀ ਮਿਲਣਗੇ। ਜਿਵੇਂ ਤੁਹਾਡੇ ਛਾਈਆਂ ਨੇ ਫੇਸ ਤੇ, ਛਾਈਆਂ ਵੀ ਠੀਕ ਹੋਣਗੀਆਂ, ਕੋਈ ਟੈਨਿੰਗ ਹਨਾ, ਜਾਂ ਜਿਵੇਂ ਕੋਈ ਜਲਿਆ ਹੋਇਆ ਫੇਸ ਹਨਾ, ਜਾਂ ਕਿਸੇ ਤਰ੍ਹਾਂ ਦਾ ਵੀ ਦਾਗ, ਸਾਰੇ ਠੀਕ ਹੋਣਗੇ ਇਹਦੇ ਨਾਲ। ਮਤਲਬ ਕਿ ਆਲ ਸਕਿਨ ਟਾਈਪ ਹੀ ਇਹ, ਠੀਕ ਆ ਜੀ। ਕੋਈ ਵੀ ਤੁਹਾਨੂੰ ਪ੍ਰੋਬਲਮ ਆ, ਸਕਿਨ ਪ੍ਰੋਬਲਮ ਸਭ ਦੂਰ ਹੋ, ਜਿਵੇਂ ਜ਼ਿਆਦਾ ਹੋ ਜਾਂਦਾ ਨਾ ਚਿਹਰੇ ਤੇ ਵਾਲ ਨੇ ਉਹ ਵੀ ਤੁਹਾਨੂੰ ਫਰਕ ਪਊਗਾ ਇਹਦੇ ਨਾਲ, ਠੀਕ ਆ। ਤੁਸੀਂ ਚਾਹੋ ਤਾਂ ਇਹਨੂੰ ਟਰਾਈ ਕਰ ਸਕਦੇ ਹੋ, ਕਰੀਮ ਬਣਾ ਕੇ ਲਗਾ ਸਕਦੇ ਹੋ, ਠੀਕ ਹੈ ਜੀ। ਵੈਸੇ ਮੈਨੂੰ ਲੱਗਦਾ ਵੀ ਬਣਾਉਣੀ ਚਾਹੀਦੀ ਹੈ ਤੁਹਾਨੂੰ, ਇਹ ਕਰੀਮ ਬਣਾ ਕੇ ਲਾਉਣੀ ਚਾਹੀਦੀ ਹੈ, ਠੀਕ ਆ ਜੀ। ਤੇ ਲਓ ਜੀ, ਬਾਕੀ ਅਪਡੇਟ ਆਪਾਂ ਜੀ ਤੁਹਾਨੂੰ ਦਿੰਦੇ ਰਹਾਂਗੇ ਡੇਲੀ, ਹਨਾ, ਮੈਂ ਲਾਇਆ ਕਰੂੰਗੀ, ਠੀਕ ਆ ਜੀ। ਤੇ ਚਲੋ ਜੀ, ਇਸ ਵੀਡੀਓ ਦਾ ਕਰਦੇ ਐਂਡ। ਜੇਕਰ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਕਰਕੇ ਜਾਇਓ। ਮਿਲਦੇ ਹਾਂ ਕੱਲ ਨੂੰ ਵਧੀਆ ਵਲੌਗ ਨਾਲ, ਤਦ ਤੱਕ ਦੇ ਲਈ sat sri akal.